ਸਾਡੇ ਨਾਲ ਕੁਝ ਬੱਚੇ ਵੀ ਮੌਜੂਦ ਨੇ ਜੋ ਕਿ ਇੱਥੇ ਸਟੇਟ ਲੈਵਲ ਜਿਹੜਾ ਭੰਗੜਾ ਕੱਪ ਹੋ ਰਿਹਾ ਹੈ, ਉਹਦੇ ਲਈ ਪਰਫਾਰਮ ਕਰਨ ਆਏ ਹੈ। ਉਹਨਾਂ ਕੋਲ ਬੱਚਿਆਂ ਕੋਲ ਵੀ ਪੁੱਛਾਂਗੇ ਕਿ ਉਹ ਇਸ ਕੰਪੀਟੀਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਨੇ। ਕੀ ਕੀ ਨਾਮ ਬੱਚੇ?
My name is Mahak.
ਤੇ ਕਿੱਥੋਂ ਆਏ ਬੇਟਾ, ਕਿਹੜਾ ਸਕੂਲ ਹੈ?
Modern Senior Secondary School, Tibri Cantt.
ਹਾਂਜੀ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ?
अभी तो फिलहाल हमने करना है और जो हमने हमने देखी है वो काफ़ी अच्छी थी परफॉर्मेंस और हमें होप है कि हम भी यहाँ से कुछ ना कुछ लेके जाएंगे।
अ, आप, आपके कोच का क्या नाम है?
मिस देविंदर मैम ही हैं, उन्होंने हमें सिखाया है।
ठीक है।
वही हमें यहाँ तक लेके आए हैं और हमें उम्मीद है कि हम यहाँ से जीत के ही जाएंगे।
आगे भी कोई कंपटीशन में पार्टिसिपेट किया है?
ऑफ कोर्स, लास्ट ईयर भी किया था।
ठीक है। अ, बच्चे, आपका नाम?
राजेंद्र कौर।
हाँ जी बच्चे, अ, कैसा रहा कंपटीशन?
अच्छा, हमें उम्मीद है कि हम यहाँ से कुछ ट्रॉफी जीत के लेकर जाएंगे और thank you so much हमें यहाँ पर इनवाइट करने के लिए। हमारी परफॉर्मेंस अभी पेंडिंग है, सो हम करके फिर उसके बाद।
अरेंजमेंट कैसा रहा जो किया है? अच्छा, क्या कहना चाहेंगे बच्चों को, अपने साथियों को क्या मैसेज देना चाहेंगे?
कि हमें अपने विरसे के साथ जुड़े रहना चाहिए, भंगड़ा और गिद्धा नहीं छोड़ना चाहिए, यही हमारी पहचान है। Thank you so much.
ਜਿਹੜਾ ਭੰਗੜਾ ਕੱਪ ਤੁਸੀਂ ਕਰਵਾ ਰਹੇ ਹੋ, ਬਹੁਤ ਸਾਰੇ ਸਕੂਲਾਂ ਦੇ ਬੱਚੇ ਆ ਤੇ ਪੰਜਾਬ ਦੇ ਵੱਖਰੇ ਵੱਖਰੇ ਬੱਚਿਆਂ ਦੀ
ਅਹ ਮੇਰਾ ਨਾਮ ਜੀ ਪ੍ਰਦੀਪ ਕੁਮਾਰ ਹੈ ਜੀ, ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ। ਮੇਰਾ ਉੱਥੇ ਡਾਂਸ ਸਟੂਡੀਓ ਹੈਗਾ ਹੈ ਤੇ ਇੱਥੇ ਆ ਕੇ ਮੈਨੂੰ ਬਹੁਤ ਅੱਛਾ ਲੱਗਾ। ਸਮਾਈ ਸਰ ਨੇ ਅੱਛਾ ਉਪਰਾਲਾ ਕੀਤਾ ਹੈਗਾ ਬੱਚਿਆਂ ਵਾਸਤੇ ਤੇ ਇੱਕ ਤੋਂ ਵੱਧ ਟੈਲੈਂਟ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਕਾਫੀ ਦੂਰੋਂ ਦੂਰੋਂ ਬੱਚੇ ਹੋਰ ਸਟੇਟ ਤੋਂ ਵੀ ਆਏ ਹੈ ਤੇ ਮੇਰੇ ਵੀ ਦੋ ਬੱਚੇ ਇੱਥੇ ਪਰਫਾਰਮ ਕਰਕੇ ਗਏ ਹੈ ਤੇ ਬਹੁਤ ਅੱਛਾ ਲੱਗਾ ਮੈਨੂੰ, ਇੱਥੇ ਅੱਛਾ ਫੀਲ ਹੋ ਰਿਹਾ। ਸਿਸਟਮ ਸਿਸਟਮ ਅੱਛਾ ਹੈਗਾ ਆ, ਕਾਫੀ ਠੀਕ ਰੱਖਿਆ ਹੋਇਆ ਹੈ ਤੇ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਇਹਨਾਂ ਨੇ ਤੇ ਹਰ ਫੈਸਿਲਿਟੀ ਇੱਥੇ ਰੱਖੀ ਹੋਈ ਹੈ ਬੱਚਿਆਂ ਵਾਸਤੇ ਤੇ ਬੱਚੇ ਬੜੇ ਇੱਥੇ ਇੰਜੋਏ ਕਰ ਰਹੇ ਹੈਗੇ ਆ ਤੇ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਇੱਥੇ ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ। ਮੈਨੂੰ ਇੱਥੇ ਸਮਾਈ ਸਰ ਨੇ ਬਹੁਤ ਟਾਈਮ ਪਹਿਲਾਂ ਵੀ ਇਨਵਾਈਟ ਕੀਤਾ, ਬਟ ਮੈਂ ਟਾਈਮ ਨਹੀਂ ਮਿਲ ਰਿਹਾ ਸੀ ਮੈਨੂੰ ਤੇ ਅੱਜ ਮੈਂ ਫਸਟ ਟਾਈਮ ਆਇਆ ਤੇ ਬਹੁਤ ਅੱਛਾ ਲੱਗਾ।
ਬੱਚਿਆਂ ਨੂੰ ਜਿਹੜਾ ਡਾਂਸ ਨਾਲ ਜੋੜਨਾ ਚਾਹੀਦਾ, ਬੱਚੇ ਮੋਬਾਈਲਾਂ ਦੇ ਨਾਲ ਜਾਂ ਬੱਚੇ ਨੂੰ ਦੁਬਾਰਾ।
ਅੱਜ ਦੇ ਟਾਈਮ ਦੇ ਵਿੱਚ ਜਿਵੇਂ ਕਿ ਅੱਜ ਕੱਲ੍ਹ ਦਾ ਜੋ ਮਾਹੌਲ ਚੱਲ ਰਿਹਾ, ਉਸ ਹਿਸਾਬ ਨਾਲ ਡਾਂਸ ਇੱਕ ਇੱਦਾਂ ਦੀ ਐਕਟੀਵਿਟੀ ਹੈ ਜਿਹਦੇ ਵਿੱਚ ਬੱਚਾ ਬਹੁਤ ਕੁਝ ਸਿੱਖ ਸਕਦਾ ਹੈ, ਕਿਉਂਕਿ ਇਹ ਫਿਜ਼ੀਕਲੀ ਮੈਂਟਲੀ ਤੌਰ ਤੇ ਸਟਰੋਂਗ ਹੁੰਦਾ ਹੈ ਬੱਚਾ। ਅੱਜ ਕੱਲ੍ਹ ਸਟੱਡੀ ਦੇ ਨਾਲ ਨਾਲ ਇਹ ਐਕਟੀਵਿਟੀ ਬਹੁਤ ਜ਼ਰੂਰੀ ਹੋ ਗਈ ਹੈ, ਸਕੂਲਾਂ ਵਿੱਚ ਵੀ ਬਹੁਤ ਕੰਪਲਸਰੀ ਹੋ ਗਈ ਹੈ ਤੇ ਮੈਨੂੰ ਲੱਗਦਾ ਹੈ ਕਿ ਅੱਜ ਦੇ ਟਾਈਮ ਵਿੱਚ ਡਾਂਸ ਦੇ ਵਿੱਚ ਹਰ ਬੱਚੇ ਨੂੰ ਪਾਰਟ ਲੈਣਾ ਚਾਹੀਦਾ।
ਇਹ ਤਾਂ ਸਾਡੇ ਨਾਲ ਹੁਸ਼ਿਆਰਪੁਰ ਦੇ ਅੰਦਰ ਹਮਲਾ।
ਅ, ਦੋਸਤੋ, ਜਿਹੜਾ ਅੱਜ ਤੱਕ ਆਮਨੇ ਸਾਹਮਣੇ ਵੱਲੋਂ ਸਟੇਟ ਲੈਵਲ ਜਿਹੜਾ ਭੰਗੜਾ ਕੱਪ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਬਹੁਤ ਵੱਖਰੇ ਵੱਖਰੇ ਸਕੂਲਾਂ ਦੇ ਜਿਹੜੇ ਇੱਥੇ ਬੱਚੇ ਪਰਫਾਰਮੈਂਸ ਲਈ ਪੁੱਜੇ ਨੇ। ਉਹਨਾਂ ਦੇ ਜਿਹੜੇ ਟੀਚਰਸ ਹੈਗੇ ਬੱਚਿਆਂ ਦੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਮੈਮ, ਕੀ ਨਾਮ ਆਪਣਾ?
ਨਾਮ ਬਲਜੀਤ ਕੌਰ ਸਰ।
ਮੈਮ, ਕਿਹੜੇ ਸਕੂਲ ਤੋਂ ਆਏ ਤੁਸੀਂ?
ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ।
ਅ, ਕਿੰਨੇ ਬੱਚੇ ਆਏ ਤੁਹਾਡੇ ਮੈਡਮ?
ਸਰ, ਦਸ।
ਹਾਂਜੀ ਹਾਂਜੀ ਮੈਡਮ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ?
ਸਰ, ਬਹੁਤ ਅੱਛੀ।
ਕੀ ਕਹਿਣਾ ਚਾਹੋਗੇ ਇਸ ਜਿਹੜਾ ਕੱਪ ਬਾਰੇ, ਭੰਗੜਾ ਕੱਪ ਬਾਰੇ?
ਸਰ, ਬਹੁਤ
ਅਹ ਸਾਡੇ ਨਾਲ ਹੋਰ ਵੀ ਹੈ ਮੈਮ ਹੈ, ਉਹਨਾਂ ਨਾਲ ਵੀ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਮੈਮ, ਕੀ ਨਾਮ ਆਪਣਾ?
ਮੇਰਾ ਨਾਮ ਦਮਨਪ੍ਰੀਤ ਕੌਰ ਹੈ। ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਆਏ ਹੋਏ ਹਾਂ ਤੇ ਸਾਡੇ ਪਰਫਾਰਮੈਂਸ ਬਹੁਤ ਹੀ ਵਧੀਆ ਰਹੀ ਹੈ।
ਕਿਸੇ ਬੱਚਿਆਂ ਨੂੰ ਜਿਹੜਾ ਡਾਂਸ ਦੇ ਨਾਲ ਜੋੜਨਾ ਚਾਹੀਦਾ?
ਹਾਂਜੀ ਸਰ, ਜੁੜਨਾ ਚਾਹੀਦਾ ਹੈ। ਸਾਡੇ ਕਲਚਰ ਔਰ ਚੰਗੀ ਤਰ੍ਹਾਂ ਬੱਚਿਆਂ ਨੂੰ ਪਤਾ ਹੋਵੇਗਾ ਕਿ ਮੇਰਾ ਪਹਿਰਾਵਾ ਵਾ। ਅੱਜ ਦੇ ਜ਼ਮਾਨੇ ਨਾਲ ਨਾਲ ਸਾਡੇ ਬੱਚੇ ਬੱਚਿਆਂ ਨੂੰ ਸਮਝ ਆ ਜਾਂਦਾ ਹੈ ਕਿ ਨਹੀਂ ਸਾਡੇ ਸੱਭਿਆਚਾਰ।
ਮੈਡਮ, ਬੱਚੇ ਬਹੁਤ ਸਾਰੇ ਮੋਬਾਈਲਾਂ ਦੇ ਨਾਲ ਜੁੜੇ ਰਹਿੰਦੇ ਆ, ਅਹ ਇੱਧਰ ਉੱਧਰ ਘੁੰਮਣ ਵਿੱਚ ਜਿਹੜਾ ਟਾਈਮ ਵੇਸਟ ਕਰ ਦਿੰਦੇ ਆ। ਕਿਤੇ ਨਾ ਕਿਤੇ ਇਹ ਫਿਜ਼ੀਕਲੀ, ਮੈਂਟਲੀ ਵੀ ਬੱਚਾ ਪ੍ਰਿਪੇਅਰ ਰਹਿੰਦਾ। ਕੀ ਕਹਿਣਾ ਚਾਹੋਗੇ ਇਸ ਤੇ?
ਮੋਬਾਈਲ ਦਾ ਬੱਚੇ ਨੂੰ ਆਪਾਂ ਮੋਬਾਈਲ ਨਾਲ ਕਰ ਸਕਦੇ ਹਾਂ। ਇਹ ਕਿ ਬੱਚਿਆਂ ਨੂੰ ਜਾਂਦਾ ਹੈ।
ਜੀ ਸਰ। ਸਰ, ਅੱਜ ਜਿਹੜਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਭੰਗੜਾ ਕੱਪ ਦਾ, ਇਹਦੇ ਬਾਰੇ ਦੱਸ ਦਿਓ, ਤੁਸੀਂ ਚੀਫ ਗੈਸਟ ਦੇ ਤੌਰ ਤੇ ਪੁੱਜੇ ਹੋ ਜੀ।
ਜਿਹੜਾ ਸਟੇਟ ਲੈਵਲ ਭੰਗੜਾ ਕੱਪ ਗੁਰਦਾਸਪੁਰ ਵਿੱਚ ਕਰਵਾਇਆ ਜਾ ਰਿਹਾ ਹੈ, ਬਹੁਤ ਵਧੀਆ ਹੈ। ਇਸ ਨੂੰ ਦੇਖ ਕੇ ਬਹੁਤ ਅੱਛਾ ਲੱਗਿਆ ਹੈ। ਇਹ ਜਿਹੜਾ ਸਮਾਈਲ ਸਰ ਵੱਲੋਂ ਕਰਵਾਇਆ ਜਾ ਰਿਹਾ ਹੈ, ਇਹਨਾਂ ਇੱਕ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਸਾਰੇ ਪੇਰੈਂਟਸ ਨੂੰ ਚਾਹੀਦਾ ਕਿ ਇੱਦਾਂ ਦੇ ਫੰਕਸ਼ਨ 'ਚ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਉਣ, ਜਿੱਥੇ ਕਿ ਉਹਨਾਂ ਦਾ ਟੈਲੈਂਟ ਸਾਹਮਣੇ ਆਉਂਦਾ ਹੈ। ਬਾਕੀ ਸਮਾਈਲ ਸਰ ਨੂੰ ਮੈਂ ਬਹੁਤ ਕੰਗ੍ਰੈਟਸ ਕਰਦਾ ਕਿ ਉੱਦਾਂ ਦੇ ਫੰਕਸ਼ਨ ਕਰਵਾਉਂਦੇ ਆ, ਜਿੱਥੇ ਬੱਚਿਆਂ ਦਾ ਟੈਲੈਂਟ ਅੱਗੇ ਆਉਂਦਾ, ਤਾਂ ਬੱਚੇ ਟੈਲੈਂਟ ਨਾਲ ਅੱਗੇ ਦੇਸ਼ ਵਿਦੇਸ਼ 'ਚ ਵੀ ਜਾ ਕੇ ਆਪਣੇ ਗੁਰਦਾਸਪੁਰ ਦਾ ਨਾਮ ਫੇਮਸ ਕਰ ਸਕਦੇ ਹਨ।
ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ ਬੱਚਿਆਂ ਦੀ?
ਸਾਰੇ ਬੱਚੇ ਇੱਕ ਤੋਂ ਇੱਕ ਵੱਧ ਕੇ ਹੈ, ਕਿਸੇ ਵਾਸਤੇ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਜਿਹੜੇ ਬੱਚੇ, ਇੱਕ ਬੱਚਾ ਉਸ ਤੋਂ ਵਧੀਆ, ਦੂਸਰਾ ਬੱਚਾ ਉਸ ਤੋਂ ਵਧੀਆ, ਸਾਰੇ ਬੱਚੇ ਇੱਕ ਤੋਂ ਵੱਧ ਕੇ ਇੱਕ ਬੱਚਾ। ਬੱਚਿਆਂ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਦੇਣਾ ਆਪਣੇ ਵੱਲੋਂ। ਬਹੁਤ ਮੈਨੂੰ ਅੱਛਾ ਲੱਗਿਆ, ਦਿਲ ਬਹੁਤ ਜ਼ਿਆਦਾ ਪ੍ਰਸੰਨ ਹੋਇਆ ਕਿ ਇੱਥੇ ਆ ਕੇ ਬਹੁਤ ਜ਼ਿਆਦਾ ਪੋਜ਼ਿਟਿਵ ਐਨਰਜੀ ਹੈ, ਲੋਟਸ ਆਫ ਲਵ ਹੈ।
ਸਰ, ਬਹੁਤ ਸਾਰੇ ਬੱਚੇ ਅੱਜ ਕੱਲ੍ਹ ਜਿਹੜੇ ਮੋਬਾਈਲਾਂ ਦੇ ਨਾਲ ਜਾਂ ਇੱਧਰ ਉੱਧਰ ਘੁੰਮਣ ਵਿੱਚ ਟਾਈਮ ਵੇਸਟ ਕਰਦੇ ਆ, ਕਿ ਫਿਜ਼ੀਕਲੀ, ਮੈਂਟਲੀ ਲਈ ਇਹ ਜ਼ਰੂਰੀ ਹੈ ਇਹੋ ਜਿਹੀ ਚੀਜ਼ਾਂ?
ਮੈਂ ਤੁਹਾਡੇ ਚੈਨਲ ਰਾਹੀਂ ਇਹੀ ਮੈਸੇਜ ਕਨਵੇ ਕਰਨਾ ਕਿ ਜਿਹੜਾ ਇੱਕ ਫੋਨ ਹੈ, ਬਹੁਤ ਮਿਸਯੂਜ਼ ਹੋ ਰਿਹਾ। ਜਿੱਦਾਂ ਬੱਚੇ ਸਾਰੇ ਦਿਨ ਉੱਤੇ ਕਾਰਟੂਨਸ ਆ, ਇੰਸਟਾਗ੍ਰਾਮ ਤੇ ਰੀਲਸ ਵਗੈਰਾ ਦੇਖ ਰਹੇ ਆ। ਸਾਨੂੰ ਉਸ ਤੋਂ ਵਧੀਆ ਐਕਟੀਵਿਟੀਜ਼ ਕਰਨੀਆਂ ਚਾਹੀਦੀ, ਸਾਈਕਲਿੰਗ ਕਰਨੀ ਚਾਹੀਦੀ ਹੈ, ਭੰਗੜਾ ਗਰੁੱਪ ਜੁਆਇਨ ਕਰਨਾ ਚਾਹੀਦਾ, ਡਾਂਸ ਕਰਨਾ ਚਾਹੀਦਾ, ਡਰਾਇੰਗ ਗਰੁੱਪ ਜੁਆਇਨ ਕਰਨਾ ਚਾਹੀਦਾ। ਕੋਈ ਨਾ ਕੋਈ ਐਕਟੀਵਿਟੀਜ਼ ਕਰਨੀ ਚਾਹੀਦੀ ਜਿਹਦੇ ਨਾਲ ਬੰਦਾ ਬੱਚਾ ਫਿਜ਼ੀਕਲ ਤੌਰ ਤੇ ਫਿੱਟ ਰਹੇ, ਕਿਉਂਕਿ ਮੋਬਾਈਲ ਨਾਲ ਚੌਵੀ ਘੰਟੇ ਬੱਚਾ ਬੈਠ ਕੇ ਦੇਖੇਗਾ, ਆਈਸ ਵੀਕਸ ਹੋਣਗੀਆਂ, ਬਹੁਤ ਸਾਰੀ ਪ੍ਰੋਬਲਮਸ ਆਉਣਗੀਆਂ। ਇਸ ਕਰਕੇ ਸਾਨੂੰ ਮੋਬਾਈਲ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਕੋਈ ਕੰਮ ਹੋਵੇ ਜ਼ਿਆਦਾ ਸਟੱਡੀਜ਼ ਰਿਲੇਟਿਡ, ਤਾਂ ਹੀ ਸਾਨੂੰ ਮੋਬਾਈਲ ਬੱਚਿਆਂ ਨੂੰ ਯੂਜ਼ ਕਰਨਾ।
ਜੀ ਸਰ, ਅੱਜ ਸਟੇਟ ਲੈਵਲ ਦਾ ਭੰਗੜਾ ਕੱਪ ਹੋ ਰਿਹਾ ਤੁਹਾਡੇ ਸਕੂਲ ਵਿਖੇ, ਕੀ ਕਹਿਣਾ ਚਾਹੋਗੇ ਸਮਾਇਲ ਭੰਗੜਾ ਗਰੁੱਪ ਬਾਰੇ?
ਸਾਰਿਆਂ ਤੋਂ ਪਹਿਲਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਤਪਾਲ ਅਤਰੀ ਹੈ ਔਰ ਮੈਂ ਸ਼ੈਮਰਕ ਇੰਟਰਨੈਸ਼ਨਲ ਸਕੂਲ ਦਾ ਪ੍ਰਿੰਸੀਪਲ ਹਾਂ। ਅਹ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ ਜੀ ਔਰ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਔਰ ਸਾਡੇ ਲਈ ਇੱਕ ਵੱਖਰਾ ਹੀ ਚਾਅ ਹੈ ਕਿ ਅੱਜ ਸਾਡੇ ਵਿਹੜੇ ਦੇ ਵਿੱਚ ਇੰਨੀਆਂ ਕੁ ਰੌਣਕਾਂ ਲੱਗੀਆਂ ਹੋਈਆਂ ਨੇ ਕਿ ਦਿਲ ਬਾਰ-ਬਾਰ ਅ, ਬਾਹਰ ਜਾਣ ਨੂੰ ਕਰ ਰਿਹਾ, ਬਾਰ-ਬਾਰ ਬੱਚਿਆਂ ਦੀ ਪਰਫਾਰਮੈਂਸ ਦੇਖਣ ਨੂੰ ਕਰ ਰਿਹਾ। ਬਹੁਤ ਹੀ ਅ, ਖੁਸ਼ੀ ਭਰਾ ਮਾਹੌਲ ਬਣਿਆ ਹੋਇਆ ਹੈ ਔਰ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਇਸ ਪਲੇਟਫਾਰਮ ਦਾ ਹਿੱਸਾ ਬਣੇ ਹਾਂ। ਸਮਾਈਲ ਫਾਊਂਡੇਸ਼ਨ ਜਿਨ੍ਹਾਂ ਨੇ ਇਹ ਅ, ਭੰਗੜਾ ਕਰਵਾ ਰਹੇ ਨੇ, ਪ੍ਰੋਗਰਾਮ ਕਰਵਾ ਰਹੇ ਨੇ, ਜਿਹਦੇ ਵਿੱਚ ਭੰਗੜਾ, ਗਿੱਧਾ, ਸੋਲੋ ਆਈਟਮਸ ਔਰ ਵੱਖਰੀ ਵੱਖਰੀ ਕੈਟਾਗਰੀਜ਼ ਦੇ ਵਿੱਚ ਇਹ ਸਾਰਾ ਕੁਝ ਕਰਵਾ ਰਹੇ ਨੇ। ਇਹ ਸਮਾਈਲ ਜੀ ਨੇ ਸਾਨੂੰ ਅਪਰੋਚ ਕੀਤਾ ਸੀਗਾ ਤੇ ਅਸੀਂ ਅੱਜ ਸਾਨੂੰ ਫੀਲ ਹੋ ਰਿਹਾ ਕਿ ਅ, ਅਸੀਂ ਬੜੇ ਖੁਸ਼ਨਸੀਬ ਹੈ ਜਿਹੜੇ ਕਿ ਅਸੀਂ ਇੰਨੇ ਸਾਰੇ ਬੱਚਿਆਂ ਨੂੰ ਇੱਕ ਸਟੇਜ ਦੇਣ ਦਾ ਮੌਕਾ ਦਿੱਤਾ ਜੀ ਭਗਵਾਨ ਨੇ ਸਾਨੂੰ।
ਬੱਚੇ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਬੱਚੇ ਬਹੁਤ ਟੈਲੈਂਟਡ ਨੇ ਜੀ, they are doing very fine. I mean, school level ਦੇ ਉੱਤੇ ਵੀ ਅਸੀਂ ਵੱਖਰੇ ਵੱਖਰੇ ਸਕੂਲਾਂ ਦੇ ਵਿੱਚ ਦੇਖਦੇ ਹਾਂ, ਬਟ ਜਦੋਂ ਪੰਜਾਬ ਪੂਰੇ ਦਾ ਟੈਲੈਂਟ ਇਕੱਠਾ ਹੋ ਕੇ ਅੱਜ ਇੱਥੇ ਆਪਣੇ ਅਹ, ਜ਼ੋਹਰ ਅਹ, ਪ੍ਰਦਰਸ਼ਿਤ ਕਰ ਰਿਹਾ ਹੈ, ਆਪਣਾ ਜਿੰਨਾ ਵੀ ਇਹਨਾਂ ਦਾ ਟੈਲੈਂਟ ਹੈ ਉਹ ਦੱਸ ਰਿਹਾ ਹੈਗਾ, ਤੇ ਮਾਣ ਮਹਿਸੂਸ ਹੁੰਦਾ ਹੈ ਆਪਣੇ ਆਪ ਨੂੰ ਅਹ, ਇੱਕ ਸਕੂਲ ਦਾ ਪ੍ਰਿੰਸੀਪਲ ਦੇ ਨਾਤੇ ਕਿ ਇਹ ਬੱਚੇ ਸਾਡੇ ਹੀ ਸਕੂਲਾਂ ਦੇ ਵਿੱਚੋਂ ਔਰ ਸਾਡੀ ਹੀ ਗਾਈਡੈਂਸ ਦੇ ਨਾਲ ਨਿਕਲ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਸਮਾਈਲ ਹੋਰਾਂ ਦਾ ਜਿਨ੍ਹਾਂ ਨੇ ਇਦਾਂ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਪਲੱਸ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਦੇ ਰਹੇ ਨੇ, ਉਹਨਾਂ ਨੂੰ ਜੋ ਪੜ੍ਹਾਈ ਤੋਂ ਇਲਾਵਾ ਜੋ ਉਹਨਾਂ ਦੇ ਵਿੱਚ ਟੈਲੈਂਟ ਨੇ ਉਹਨਾਂ ਨੂੰ ਉਜਾਗਰ ਕਰਨ ਦੇ ਲਈ ਅਹ, ਬੱਚਿਆਂ ਨੂੰ ਮੌਕਾ ਦੇ ਰਹੇ ਨੇ।
ਜੀ ਮੈਮ, ਅੱਜ ਦੀਨਾਨਗਰ ਵਿੱਚ ਜਿਹੜਾ ਸ਼ੈਮਰੋਕ ਪਬਲਿਕ ਸਕੂਲ ਵਿਖੇ ਜਿਹੜਾ ਹੈ ਭੰਗੜਾ ਕੱਪ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਇਹਦੇ ਬਾਰੇ ਦੱਸ ਦਿਓ, ਤੁਸੀਂ ਚੀਫ ਗੈਸਟ ਦੇ ਤੌਰ ਤੇ ਪੁੱਜੇ ਹੋ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਗੁਰਪ੍ਰੀਤ ਕੌਰ, ਗੁਰਦਾਸਪੁਰ ਮੈਡੀਸਿਟੀ ਤੋਂ। ਅਹ ਅੱਜ ਇੱਥੇ ਮੈਨੂੰ ਬੁਲਾਇਆ ਗਿਆ ਹੈ, ਸਟੇਟ ਲੈਵਲ ਫੋਕ ਭੰਗੜਾ ਕੱਪ ਹੋ ਰਿਹਾ ਹੈ, ਸਮਾਈਲ ਭੰਗੜਾ ਸਟੂਡੀਓ ਵੱਲੋਂ ਕਰਾਇਆ ਜਾ ਰਿਹਾ ਹੈ, and I am very surprised ਔਰ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਇੰਨਾ ਟੈਲੈਂਟ ਹੈ ਇੱਥੇ। ਛੋਟੇ ਛੋਟੇ ਬੱਚੇ, ਛੋਟੇ ਏਜ ਗਰੁੱਪ ਤੋਂ ਲੈ ਕੇ ਵੱਡੇ ਏਜ ਗਰੁੱਪ ਤੱਕ ਪੂਰੇ ਪੰਜਾਬ ਤੋਂ ਪਹੁੰਚੇ ਹੋਏ ਆ ਬੱਚੇ ਇੱਥੇ। ਸਟੇਟ ਲੈਵਲ ਦਾ ਕੰਪੀਟੀਸ਼ਨ ਹੋ ਰਿਹਾ ਹੈ। ਬਹੁਤ ਟੈਲੈਂਟ ਹੈ, ਬਹੁਤ ਟੈਲੈਂਟ ਹੈ ਬੱਚਿਆਂ 'ਚ ਔਰ ਇਹਨਾਂ ਨੇ ਇਹਨਾਂ ਇਸ ਟੈਲੈਂਟ ਨੂੰ ਨਿਖਾਰਿਆ। ਐਂਡ I tell you ਕਿ ਜੱਜਸ ਵਾਸਤੇ ਇੱਕ ਬਹੁਤ ਅਹ, ਹੋਣ ਵਾਲਾ ਟਫ ਉਹਨਾਂ ਲਈ ਸਿਲੈਕਟ ਕਰਨਾ ਕੌਣ ਫਰਸਟ ਹੈ, ਕੌਣ ਸੈਕਿੰਡ ਹੈ, ਕਿ ਬੱਚੇ ਇੰਨੇ ਜ਼ਿਆਦਾ ਪਰਫੈਕਟ ਹੈਗੇ ਆ। ਬਹੁਤ ਹੀ ਅੱਛਾ ਕੰਪੀਟੀਸ਼ਨ ਹੋ ਰਿਹਾ ਇੱਥੇ।
ਕਿਤੇ ਨਾ ਕਿਤੇ ਮੈਡਮ, ਇਹੋ ਜਿਹੇ ਕੰਪੀਟੀਸ਼ਨ ਹੋਣਾ ਜ਼ਰੂਰੀ ਹੈ ਕਿਉਂਕਿ ਬੱਚੇ ਮੈਂਟਲੀ ਤੇ ਫਿਜ਼ੀਕਲੀ ਵੀ ਫਿਟ ਰਹਿੰਦੇ ਆ। ਇਸ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ਾਂ ਨੂੰ। ਇੱਕ ਤਾਂ ਪਹਿਲੀ ਗੱਲ ਫੋਕ ਨੂੰ ਸਾਨੂੰ ਆਪਣੇ ਜਿਹੜਾ ਅਹ, ਸਾਡਾ ਪਿਛੋਕੜ ਹੈ, ਉਹਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਹੈ। ਪੜ੍ਹਾਈ ਦੇ ਨਾਲ ਨਾਲ ਬਿਲਕੁਲ ਸਾਨੂੰ ਆਪਣੀ ਕਲਚਰਲ ਐਕਟੀਵਿਟੀਜ਼ ਨਹੀਂ ਭੁੱਲਣੀਆਂ ਚਾਹੀਦੀਆਂ। ਦੂਜੀ ਗੱਲ ਜੇ ਮੇਰੇ ਲਈ ਆਊਟ ਆਫ ਦੀ ਉਹਦੇ ਜਾ ਕੇ, ਕਿਉਂਕਿ ਅਸੀਂ ਹਸਪੀਟਲ ਗਏ, ਘਰ ਆ ਗਏ, ਪੇਸ਼ੈਂਟ ਦੇਖ ਲਏ, ਖਤਮ। ਤੇ ਮੇਰੇ ਲਈ ਇੰਨਾ ਰਿਫਰੈਸ਼ਿੰਗ ਹੈ ਤੇ ਸਾਰਿਆਂ ਲਈ ਕਿੰਨਾ ਰਿਫਰੈਸ਼ਿੰਗ ਹੁੰਦਾ ਹੋਏਗਾ। And ਮਤਲਬ I feel that I am full of energy ਇਹਨਾਂ ਨੂੰ ਦੇਖਣ ਤੋਂ ਬਾਅਦ।
ਕੀ ਮੈਸੇਜ ਦੇਣਾ ਚਾਹੋਗੇ ਬੱਚੇ?
ਮੈਸੇਜ ਇਹੀ ਦੇਣਾ ਚਾਹੂੰ ਕਿ ਜਿਹੜੇ ਪੇਰੈਂਟਸ ਹੈਗੇ ਆ, ਪੜ੍ਹਾਈ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਕਲਚਰਲ ਐਕਟੀਵਿਟੀਜ਼, ਗੇਮਸ ਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰਾਉਣ, ਸੋ that ਸਾਡੀ ਟ੍ਰੈਡੀਸ਼ਨ ਵੀ ਅੱਗੇ ਵਧੇ। ਛੋਟੇ ਛੋਟੇ ਬੱਚੇ ਜਦੋਂ ਦੇਖਦੇ ਹਾਂ ਅਸੀਂ ਕਿ ਇੰਨਾ ਸੋਹਣਾ ਭੰਗੜਾ ਕ- ਗਿੱਧਾ ਕਰ ਰਹੀਆਂ ਕੁੜੀਆਂ, ਚਾਰਜ ਹੋ ਜਾਈਦਾ ਹੈ। Too good.
ਸਮਾਇਲ ਭੰਗੜਾ ਕੱਪ ਦੇ ਫਿਊਚਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਦੇ ਫਿਊਚਰ ਨੂੰ ਅਹ, ਬਹੁਤ ਬ੍ਰਾਈਟ ਦੇਖਦੇ ਆ ਕਿ ਅਹ, ਇਹੋ ਜਿਹੇ ਜੇ ਕਲਚਰਲ ਇਵੈਂਟਸ ਕਰਾਉਂਦੇ ਰਹਿਣਗੇ, ਕੰਪੀਟੀਸ਼ਨਸ ਕਰਾਉਂਦੇ ਰਹਿਣਗੇ, ਤਾਂ they are going to grow ਔਰ ਬਹੁਤ ਵਧੀਆ ਉਹਨਾਂ ਲਈ ਅਸੀਂ ਦਾਦ ਦੇਣਾ ਚਾਹਾਂਗੇ। God bless you all. Thank you.